NKN TV ਦੀ ਟੀਮ ਇਸ ਵੇਲੇ ਦਿੱਲੀ ਸਿੰਘੂ ਬਾਰਡਰ ਤੇ ਹੈ। ਜਿਵੇਂ ਕਹਿੰਦੇ ਨੇ ਕਿ ਪੰਜਾਬੀ ਜਗਾੜੂ ਹੈ, ਜੱਟ ਜਗਾੜੂ ਹੈ, ਉੱਦਾਂ ਹੀ ਇਸ ਪ੍ਰੋਟੈਸਟ ਦੇ ਵਿੱਚ, ਸੰਘਰਸ਼ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਇੱਥੇ ਦੇਖਣ ਦੇ ਵਿੱਚ ਐਂ ਲੱਗਦਾ ਕਿ ਜਿਵੇਂ ਲੋਕਾਂ ਨੇ ਇੱਥੇ ਪੱਕੇ ਘਰ ਬਣਾ ਲਏ ਹੋਣ। ਤੁਹਾਨੂੰ ਦਿਖਾਇਆ ਕਿ ਉੱਪਰ ਐਂਟੀਨਾ ਵੀ ਲੱਗਾ ਹੈ, ਅੰਦਰ ਸਕਰੀਨ ਵੀ ਲੱਗੀ ਹੈ, ਫਿਲਮਾਂ ਦੇਖ ਰਹੇ ਨੇ, ਗੀਤ ਸੁਣ ਰਹੇ ਨੇ, ਖਬਰਾਂ ਸੁਣ ਰਹੇ ਨੇ ਔਰ ਸਵੇਰ ਵੇਲੇ ਅੰਮ੍ਰਿਤ ਬਾਣੀ ਸੁਣਦੀ ਹੈ। ਆਓ ਮਿਲਦੇ ਹਾਂ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਸਹਿਬਾਨ ਔਰ ਪੁੱਛਦੇ ਹਾਂ, ਉਹਨਾਂ ਦਾ ਆਪਣਾ ਨਾਮ ਆਪ ਖੁਦ ਦੱਸਣਗੇ। ਸਵਾਗਤ ਹੈ ਜੀ ਤੁਹਾਡਾ NKN TV ਦੇ ਵਿੱਚ।
ਤੁਹਾਡਾ NK TV ਵਾਲਿਆਂ ਦਾ ਪਹਿਲਾਂ ਬਹੁਤ ਬਹੁਤ ਸਾਡੇ ਤੁਸੀਂ ਗੁਆਂਢੀ ਆ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ, ਤੁਸੀਂ ਆ ਕੇ ਸਾਨੂੰ ਦਰਸ਼ਨ ਦਿੱਤੇ, ਧੰਨ ਭਾਗ ਸਾਡੇ ਦਰਸ਼ਨ ਕੀਤੇ ਤੁਹਾਡੇ ਹੈ। ਅਸੀਂ ਕਿਸਾਨ ਯੂਨੀਅਨ ਕਾਦੀਆਂ ਪਿੰਡ ਰੁੜਕੀ, ਰੁੜਕਾ ਬਲਾਕ ਦੇ ਪ੍ਰਧਾਨ ਆ।
ਕੀ ਬਾਤ ਹੈ ਜੀ।
ਤੇ ਹੋਰ ਸਵਾਲ ਜਿਹੜਾ ਪੁੱਛਣਾ ਤੁਸੀਂ?
ਬਿਲਕੁਲ ਜੀ, ਇਹ ਅਸੀਂ ਘਰ ਬੈਠੇ, ਵੈਸੇ ਤਾਂ ਮੈਂ ਪਹਿਲਾਂ ਵੀ ਚੱਕਰ ਲਾ ਗਿਆ, ਮੈਂ ਮਾਹੌਲ ਸਾਰਾ ਦੇਖ ਕੇ ਗਿਆ। ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਨੇ, ਕਿਤੇ ਨਾ ਕਿਤੇ ਉਹ ਚਿੰਤਤ ਨੇ। ਇਹ ਬੇਸ਼ੱਕ ਚਲੋ ਬੱਚੇ ਨੇ, ਔਰਤਾਂ ਨੇ, ਬੀਬੀਆਂ ਨੇ, ਵਿਦੇਸ਼ਾਂ 'ਚ ਬੈਠੇ ਨੇ, ਕਿਤੇ ਨਾ ਕਿਤੇ ਉਹ ਕਰੋਨਾ ਹੈ, ਫਲਾਈਟਾਂ ਆਉਂਦੀਆਂ ਨੇ, ਬਹੁਤ ਸਾਰੀਆਂ ਸਮੱਸਿਆਵਾਂ, ਹਰ ਇੱਕ ਬੱਚਾ ਬੱਚਾ ਇੱਥੇ ਆਉਣਾ ਚਾਹੁੰਦਾ, ਬੜੀ ਚਿੰਤਾ ਕਰ ਰਹੇ ਨੇ ਤੁਸੀਂ ਕਿਵੇਂ ਠੰਡ ਵਿੱਚ ਠੁਰ ਰਹੇ ਨੇ। ਔਰ ਇੱਥੇ ਦੇਖਣ ਦਾ ਮਾਹੌਲ ਇਹ ਠੀਕ ਹੈ ਕਿ ਸੰਘਰਸ਼ ਸੰਘਰਸ਼ ਹੀ ਹੁੰਦਾ, ਪ੍ਰੋਟੈਸਟ ਪ੍ਰੋਟੈਸਟ ਹੀ ਹੁੰਦਾ, 100 ਸਮੱਸਿਆਵਾਂ ਹੁੰਦੀਆਂ, ਪਰ ਨਾਲ ਨਾਲ ਇਹ ਸਮੱਸਿਆਵਾਂ ਨੂੰ ਪਾਸੇ ਛੱਡ ਕੇ LED ਲਾ ਕੇ, ਡਿਸ਼ ਲਾ ਕੇ, ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ, ਹਰ ਤਰ੍ਹਾਂ ਦਾ ਮਤਲਬ ਲੰਗਰ, ਇੱਥੇ ਸੇਵਾਵਾਂ ਚੱਲ ਰਹੀਆਂ ਨੇ, ਦੇਸ਼ਾਂ ਵਿਦੇਸ਼ਾਂ ਤੋਂ ਸੇਵਾਵਾਂ ਕੀਤੀਆਂ ਵੀ ਨੇ। ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਟੈਸਟ ਦੇ ਬਾਰੇ, ਕੀ ਸੰਕੇਤ ਲੱਗਦੇ ਨੇ ਸਰਕਾਰ ਵੱਲੋਂ?
ਸਾਨੂੰ ਦੇਖੋ ਜੀ, ਸੰਕੇਤ ਤਾਂ ਹੁਣ ਤੁਹਾਨੂੰ ਪਤਾ ਵੀ ਸਰਕਾਰ ਹੈਗੀ ਝੁਕੀ ਹੋਈ, ਇੱਕ ਉਹ ਇੱਕ ਸ਼ਰਮ ਜਿਹੀ ਮੰਨਦੀ ਆ। ਹੁਣ ਜਿੱਦਾਂ ਜਿਹੜਾ ਤੁਹਾਡਾ TV ਆ, ਹੁਣ ਸਾਨੂੰ ਇਹਦਾ ਫਿਕਰ ਨਹੀਂ ਪਿੱਛੇ ਦਾ, ਸਾਨੂੰ ਤੁਸੀਂ ਉੱਥੇ ਘਰਾਂ ਦੀ ਖਬਰਾਂ ਸਾਡੀਆਂ ਪਹੁੰਚਾਈ ਜਾਂਦੇ ਆ, ਦੇਸ਼ ਪ੍ਰਦੇਸ਼ ਵੀ ਖਬਰਾਂ ਸਾਡੀਆਂ ਪਹੁੰਚਾਉਂਦੇ ਆ ਤੁਸੀਂ, ਇਸ ਕਰਕੇ ਸਾਨੂੰ ਹੁਣ ਪਿੱਛੇ ਦਾ ਬੜਾ ਫਿਕਰ ਨਹੀਂ। ਅਸੀਂ ਤਾਂ ਇੱਕ ਇੱਥੇ ਜਨ ਬਣ ਕੇ ਅਰਦਾਸ ਕਰਕੇ ਆਏ ਆ, ਜਨ ਲੱਗਾ ਹਰ ਏਕੇ ਨਾਏ, ਜਿਸ ਕੀ ਆਸ ਨਾ ਬਿਰਥੀ ਜਾਵੇ। ਅਸੀਂ ਬਹੁਤ ਭਰੋਸਾ ਹੈ ਸਾਨੂੰ ਮਾਲਕ ਦੇ। ਅਸੀਂ ਜਦ ਤੁਰੇ ਸੀਗੇ, ਸੱਚੇ ਪਾਤਸ਼ਾਹ ਸਾਡਾ ਤੇਰੇ ਤੇ ਇੰਨਾ ਸਾਡਾ ਵਿਸ਼ਵਾਸ ਨਾ ਕਦੇ ਗਵਾ ਹੋ ਜਾਵੇ, ਤੇਰੇ ਤੇ ਇੰਨਾ ਸਾਨੂੰ ਵਿਸ਼ਵਾਸ ਆ ਵੀ ਅਸੀਂ ਜਿੱਤ ਕੇ ਆਉਣਾ। ਅਸੀਂ ਹੁਣ ਜਦੋਂ ਦੇ ਅਸੀਂ ਆਏ ਆ 2 ਮਹੀਨੇ ਉੱਥੇ ਟਲ ਅੱਜ ਉੱਥੇ ਰਹੇ ਆ। ਸਾਨੂੰ ਹੁਣ 21 ਦਿਨ ਅਸੀਂ ਨਹੀਂ ਗਏ ਮੁੜ ਕੇ ਉੱਥੇ ਇੱਥੋਂ।
ਅੱਜ ਕਿੰਨਵਾਂ ਦਿਨ?
ਅੱਜ ਸਾਨੂੰ ਮੇਰਾ 20ਵਾਂ, 25 ਤਰੀਕ ਦੇ ਸ਼ੁਰੂ ਘਰੋਂ ਆਏ ਹਾਂ ਅਸੀਂ।
ਹਾਂਜੀ, ਬਿਲਕੁਲ।
ਅਸੀਂ ਨਹੀਂ ਮੁੜੇ ਅਸੀਂ। ਅਸੀਂ ਇੱਦਾਂ ਵੀ ਮੁੜੇ ਨਹੀਂ ਵੀ ਅਸੀਂ ਹੁਣ ਨਿਆਣੇ ਵੀ ਸਾਡੇ ਤਾਂ ਬਾਹਰ ਆ, ਬੱਚੇ ਤੇਰੇ ਮੇਰੇ ਤਿੰਨੇ ਬਾਹਰ ਆ, ਤੇ ਉਹ ਵੀ ਕਹਿੰਦੇ ਆ ਬਈ, ਪੁੱਛਦੇ ਰਹਿੰਦੇ ਆ। ਮੈਂ ਕਿਹਾ ਨਹੀਂ, ਅਸੀਂ ਇੱਥੇ ਖੁਸ਼ ਆ, ਸਾਨੂੰ ਸੰਗਤ ਦਾ ਪਿਆਰ ਮਿਲਦਾ, ਸਤਿਕਾਰ ਮਿਲਦਾ, ਇਹ ਤੁਹਾਡੇ ਨਾਲੋਂ ਵੀ ਜ਼ਿਆਦਾ ਸਾਨੂੰ ਸਤਿਕਾਰ ਦਿੰਦਾ। ਅਸੀਂ ਉਧਰ ਇੱਥੇ ਜਾ ਕੇ ਬੈਠੇ, ਸਾਡਾ ਘਰ ਬਣ ਗਿਆ, ਸਾਨੂੰ ਘਰ ਚੇਤਾ ਭੁੱਲ ਆਇਆ। ਜਿੱਥੇ ਬਹਿ ਜਾਏ ਮੇਰਾ ਸਤਿਗੁਰੂ ਸੋ ਸਥਾਨ ਸੁਹਾਵਾ ਰਾਜ। ਆ ਸਾਨੂੰ ਤਾਂ ਇੱਦਾਂ ਲੱਗਦਾ ਵੀ ਇਹ ਸਾਨੂੰ ਚੇਤਾ ਨਹੀਂ ਵੀ ਅਸੀਂ ਕਦ ਆਏ ਹਾਂ ਇੱਥੇ। ਇੱਦਾਂ ਲੱਗਦਾ ਵੀ ਕਦੇ ਬਹੁਤ ਚਿਰ ਦੇ ਇੱਥੇ ਬੈਠੇ ਹੁੰਦੇ ਆ।
ਜਿਹਦਾ ਆਹੀ ਘਰ ਹੁੰਦਾ।
ਹਾਂ, ਆਹੀ ਸਾਡਾ ਘਰ ਹੈ। ਹੁਣ ਦੇਖ ਲਓ ਇੱਥੇ ਆਹ ਨਿਆਣਿਆਂ ਨੇ ਕਿੱਦਾਂ ਇੱਕ ਦਿਨ ਟੈਲੀ tv ਲਾਉਣਾ, ਇੱਕ ਦਿਨ ਲਾਇਆ, ਫਿਰ ਫਰੀ ਸਾਨੂੰ ਸੇਵਾ ਦੇ ਗਏ। ਸਾਰੇ ਦੇ ਰਾਤ ਨੂੰ ਬਹੁਤ ਆਉਂਦੇ ਆ। ਅਸੀਂ ਤਾਂ ਸਾਰਾ ਤੁਹਾਡਾ ਬਹੁਤ ਹੀ ਧੰਨਵਾਦ ਹੈ ਇੱਦਾਂ ਵੀ tv ਵਾਲਿਆਂ ਦਾ, ਜਿਹੜਾ ਤੁਸੀਂ ਸਾਡੀਆਂ ਖਬਰਾਂ ਜਿੱਦਾਂ ਘਰ ਇਹ ਰੋਜ਼ ਪਹੁੰਚਦੀਆਂ, ਸਾਨੂੰ ਹੌਸਲਾ ਬਹੁਤ ਮਿਲਦਾ ਫਿਰ। ਜੇ ਅਸੀਂ ਉਹ ਨਾ ਪਤਾ ਲੱਗੇ, ਹੁਣ ਅੱਗੇ ਹੁੰਦਾ ਸੀ ਵੀ ਚਿੱਠੀਆਂ ਜਾਣੀਆਂ, ਆਹ ਹੋਣੀਆਂ, ਹੁਣ ਤਾਂ ਮਿੰਟ ਮਿੰਟ ਤੇ ਖਬਰ ਚੱਲ ਜਾਂਦੀ ਆ।
ਸਿੱਧਾ ਸਿੱਧੀ ਗੱਲ ਹੁੰਦੀ ਆ।
ਉਹ ਵੀ ਹੁਣ ਕਹਿੰਦੇ ਵੀ ਡਟੇ ਰਹੋ ਤੁਸੀਂ। ਹੋਰ ਦੱਸੋ, ਅਸੀਂ ਆਉਣ ਨੂੰ ਤਿਆਰ ਆ। ਅਸੀਂ ਕਿਹਾ ਅਸੀਂ ਰੋਕਦੇ ਆ ਵੀ ਤੁਸੀਂ ਨਾ ਹੁਣ ਆਇਓ, ਅਸੀਂ ਹੁਣ ਟਿਕੇ ਹਾਂ, ਸਾਨੂੰ ਹਜੇ ਲੱਗੇ। ਉਹ ਕਹਿੰਦੇ ਅਸੀਂ ਵੀ ਦੇਖਣਾ, ਸਾਡਾ ਪੋਤਾ ਸੀਗਾ, ਉਹ ਹੁਣ ਅੱਗੇ 2 ਦਿਨ ਇੱਥੇ ਲਾ ਗਿਆ, ਛੋਟੇ ਛੋਟੇ ਬੱਚੇ ਲਾ ਕੇ ਆਇਆ। ਉਹ ਕਹਿੰਦੇ ਹੁਣ ਅਸੀਂ ਫੇਰ ਆਉਣਾ। ਮੈਂ ਕਿਹਾ ਹਜੇ ਥੋੜ੍ਹਾ ਅਟਕ ਲਓ, ਅਸੀਂ ਡਟੇ ਹੋਆ, ਕੋਈ ਨਹੀਂ, ਜਦ ਅਸੀਂ ਤੁਹਾਨੂੰ ਕਹਾਂਗੇ ਆ ਜਿਓ। ਇਸਾ ਕਰਕੇ ਵੀ ਸਾਡਾ ਸੰਗਤ ਦਾ ਸਹਿਯੋਗ ਬਹੁਤ ਆ, ਮਾਲਕ ਦਾ ਬਹੁਤ ਸਹਿਯੋਗ ਆ। ਅਸੀਂ ਸਾਡੇ ਮਾਲਕ ਦੇ ਬੜਾ ਭਰੋਸਾ ਹੈ, ਜਿੱਦਾਂ ਅਸੀਂ ਉਹਦੇ ਉੱਤੇ ਬੈਠੇ ਆ, ਸਾਨੂੰ ਹੋਰ ਨੌਕਰ ਆ ਬਾਬੇ ਦੇ, ਬਾਬੇ ਨਾਨਕ ਦੇ।
ਜਿਵੇਂ ਪੋਹ ਦਾ ਮਹੀਨਾ, ਪੋਹ ਦਾ ਮਹੀਨਾ ਵੀ ਅੱਧ ਦੇ ਨੇੜੇ ਜਾਣ ਵਾਲਾ, ਅੱਤ ਦੀ ਸਿਖਰਾਂ ਦੀ ਠੰਡ ਹੁੰਦੀ ਹੈ ਇਹਨਾਂ ਦਿਨਾਂ ਦੇ ਵਿੱਚ। ਕੋਈ ਠੰਡ ਮਹਿਸੂਸ ਤਾਂ ਨਹੀਂ ਹੁੰਦੀ?
ਕੋਈ ਬਾਬਾ ਜੀ ਸਾਡੇ ਇਹਨਾਂ ਦਿਨਾਂ 'ਚ ਜੋਰਾਵਰ ਫਤਿਹ ਸਿੰਘ ਜੀ ਹੁਣੀ, ਇੱਦਾਂ ਦੀਆਂ ਸ਼ਹਾਦਤਾਂ, ਉਹ ਇੰਨੀਆਂ ਠੰਡ ਦੇ ਨੀਆਂ ਦੇ ਵਿੱਚ ਚਿਣ ਹੋ ਗਏ, ਸਾਡੀ ਕਾਹਦੀ ਠੰਡ ਆ? ਉਹ ਸਾਨੂੰ ਰਸਤਾ ਦੱਸ ਕੇ ਗਏ ਆ। ਉਹ ਸਾਨੂੰ ਜਦ ਚੇਤਾ ਉਹਨਾਂ ਦਾ ਆਉਂਦਾ, ਹੁਣ ਸਾਨੂੰ ਅਸੀਂ ਕੀ ਕਰੀਏ, ਰੋਜ਼ ਆਉਂਦਾ ਸਾਨੂੰ ਵੀ ਉਹ ਸਾਨੂੰ ਤਾਂ ਫੇਰ ਵੀ ਸੁੱਖ ਬਹੁਤ ਦੇ ਗਏ ਉਹ ਸਾਨੂੰ। ਸਾਨੂੰ ਤਾਂ ਕੁਛ ਵੀ ਨਹੀਂ ਤਕਲੀਫ ਉਹਨੇ ਇੰਨੀਆਂ ਸਾਡੇ ਲਈ ਉਹ ਤਕਲੀਫਾਂ ਕਾਹਦੇ ਕੱਟੀਆਂ, ਸਾਨੂੰ ਰਸਤਾ ਦੱਸਿਆ ਵੀ ਤੁਸੀਂ ਭਾਈ ਗਾਹਾਂ ਵਾਸਤੇ ਉਹਨਾਂ ਨੂੰ ਕੀ ਲੋੜ ਸੀ ਇੱਦਾਂ ਦੀਆਂ, ਉਹ ਤਾਂ ਸਾਰੇ ਪਹੁੰਚੇ ਹੋਈ ਖੇਤੀ, ਬਾਬਾ ਜੀ ਨੂੰ ਕੀ ਕਰਨ ਦੀ ਲੋੜ ਸੀ? ਉਹ ਸਾਨੂੰ ਇੱਕ ਰਸਤੇ 'ਤੇ ਦਿਖਾ ਲਿਆ ਬਈ ਤੁਸੀਂ ਹਿੱਲਣਾ ਨਹੀਂ, ਡੋਲਣਾ ਨਹੀਂ ਹੈ। ਮਨ ਜਿੱਤੇ ਜੱਗ ਜੀਤ। ਮਨ ਜਿੱਤ ਲਿਆ ਤੁਸੀਂ ਤਾਂ ਜੱਗ ਨੂੰ ਸਾਰਿਆਂ ਨੂੰ ਜਿੱਤ ਸਕਦੇ ਆ। ਅਸੀਂ ਤਾਂ ਮੋਦੀ ਨੂੰ ਵੀ ਕਹਿੰਦੇ ਆ ਵੀ ਤੂੰ ਦੇਖ, ਪ੍ਰਧਾਨ ਮੰਤਰੀ ਤੈਨੂੰ ਲੋਕਾਂ ਨੇ ਬਣਾਇਆ, ਤੂੰ ਆ ਕੇ ਲੋਕਾਂ ਦੀ ਸੇਵਾ। ਹੁਣ ਉੱਥੇ ਚੱਲ ਜਾਂਦਾ, ਕਦੇ ਕਿਸੇ ਸੂਬੇ ਚੱਲ ਜਾਂਦਾ, ਕਦੇ ਮੈਂ ਇਹ ਕਰਦਾ ਵੀ ਤੇਰੇ ਕੋਲ ਘਰ ਘਰ ਬੈਠੇ ਤੇਰੇ ਕਿਸਾਨ ਆਏ ਹੋ ਤੇਰੇ ਘਰ ਬੈਠੇ, ਤੂੰ ਘਰ ਦਿਆਂ ਨਾਲ ਗੱਲ ਕਰ। ਘਰ ਦਾ ਜੋਗੀ ਜੋਗ ਨਾ ਬਾਹਰ ਕਾ ਜੋਗੀ ਭੰਗ, ਵੀ ਘਰਦਿਆਂ ਤੇ ਤੂੰ ਆ ਨਹੀਂ ਸਕਦਾ, ਤੂੰ ਬਾਕੀਆਂ ਦੀਆਂ ਗੱਲਾਂ ਕਰੀ ਜਾਂਦਾ ਇੱਥੇ ਵੀ ਅਸੀਂ ਇੱਦਾਂ ਕਿ ਥੋੜ੍ਹਾ ਨੁਕਸਾਨ ਤੂੰ ਸਾਰੇ ਦੇਸ਼ ਦਾ ਕਰਨ ਡਿਆ ਆ। ਇਹਨੇ ਆਪਣਾ ਦਾ ਗੋਣਾ ਸੀ, ਹੁਣ ਆਪਣੇ ਸੋਮਨਾਥ ਆ ਉੱਥੇ ਫਗਵਾੜੇ, ਉਹਨੂੰ ਆਪਾਂ ਹੀ ਬਣਾਤਾ। ਉਹ ਹੁਣ ਗਾਹਾਂ ਕਦੇ ਸਰਪੰਚੀ ਦੇ ਖੜ੍ਹ ਕੇ ਦਿਖਾ ਦੇਵੇ ਫਗਵਾੜੇ ਨੂੰ, ਆਪਾਂ ਦੱਸਾਂਗੇ ਉਹਨੂੰ ਵੀ ਸਰਪੰਚੀ ਤੂੰ ਜਿੱਤ ਕੇ ਦਿਖਾ ਦੇ ਵੀ ਗਿਆ। ਇਹਨੇ ਆਪਣਾ ਦਾ, ਇਹਨੇ ਮੋਦੀ ਨੇ ਕੀ ਗੋਣਾ, ਇਹਦਾ ਸਾਰੀ ਪਾਰਟੀ ਦਾ ਨੁਕਸਾਨ ਕਰਤਾ, ਅੱਗਾ ਵੀ ਗਵਾ ਲਿਆ ਤਾਂ ਪਿੱਛਾ ਵੀ ਗਵਾ ਲਿਆ। ਅਸੀਂ ਤਾਂ ਹਜੇ ਵੀ ਬੇਨਤੀ ਕਰਦੇ ਹਾਂ ਵੀ ਤੂੰ ਥੋੜ੍ਹਾ ਬਾਹਲਾ ਆਹ ਲੋਕਾਂ ਦੇ, ਦੇਖੋ ਬਜ਼ੁਰਗ ਸਾਡੇ ਬਹੁਤ ਆ, ਬੱਚੇ ਬਹੁਤ ਆ, ਅਸੀਂ ਬਜ਼ੁਰਗ ਆ, ਵੀ ਅੱਜ ਠੰਡ ਦੇ ਵਿੱਚ ਕਿੱਦਾਂ ਤੂੰ ਸਾਨੂੰ ਤੰਗ ਕਰਨ ਡਿਆ।
ਤਪੋਂ ਰਾਜ, ਰਾਜੋ ਨਰਕ। ਹੁਣ ਇਹ ਨਰਕ ਵੱਲ ਨੂੰ ਜਾਣ ਡਿਆ, ਇਹਦਾ ਪਿਛਲਾ ਵੀ ਗਵਾਇਆ, ਇਹਨੂੰ ਗਵਾ ਲਿਆ ਸਭ ਕੁਝ। ਸੋ ਇਦਾਂ ਦੀਆਂ ਗੱਲਾਂ ਆ ਵੀ ਅਸੀਂ ਤਾਂ
ਵੈਸੇ ਇਹ ਕੇਂਦਰ ਸਰਕਾਰ ਜਾਂ ਮੋਦੀ ਸਰਕਾਰ ਦੇ ਮਨ ਦੇ ਵਿੱਚ ਇਹ ਸੀਗਾ ਕਿ punjab ਦੇ ਲੋਕ ਆਪਣੇ ਆਪਣੇ ਸਟੇਸ਼ਨਾਂ ਤੇ, ਟੋਲ ਪਲਾਜ਼ਿਆਂ ਤੇ ਬੈਠੇ ਉੱਠ ਖੜਨਗੇ। ਫਿਰ ਇਹਨੂੰ ਆਸ ਨਹੀਂ ਸੀ ਕਿ ਸ਼ੰਭੂ ਬਾਰਡਰ ਤੇ ਬਹਿ ਜਾਣਗੇ, ਉੱਥੋਂ ਵਾਪਸ ਚੱਲ ਜਾਣਗੇ।
ਹਾਂਜੀ,
ਆਸ ਨਹੀਂ ਸੀ ਕਿ ਸ਼ੰਭੂ ਬਾਰਡਰ ਪਾਰ ਕਰਕੇ, ਬੁਛਾਰਾਂ ਸਹਿੰਦੇ ਹੋਏ, ਰੋਕਾਂ ਪਰੇ ਕਰਕੇ, ਟੋਏ ਪੂਰਦੇ ਹੋਏ ਇਹ ਦਿੱਲੀ ਦੀ ਹਿੱਕ ਤੇ ਜਾ ਕੇ ਬੈਠਣਗੇ। ਪਤਾ ਨਹੀਂ ਸੀ ਮੋਦੀ ਨੂੰ, ਇਹ ਵੀ ਨਹੀਂ ਪਤਾ ਸੀ ਕਿ ਇਹਨਾਂ ਨੂੰ ਆਸ ਸੀਗੀ ਇੱਕ ਦਿਨ ਬੈਠਣਗੇ, 2 ਦਿਨ ਬੈਠਣਗੇ, 3 ਦਿਨ ਬੈਠਣਗੇ। ਆਸ ਨਹੀਂ ਸੀ ਕਿ ਇੱਥੇ ਬੈਠੇ ਰਹਿਣਗੇ। ਪਰ ਅੱਜ 25ਵਾਂ ਦਿਨ ਹੈ ਔਰ ਇੱਦਾਂ ਲੱਗਦਾ ਕਿ ਇਹਦਾ ਡੇਰੇ ਲਾ ਕੇ ਇੱਦਾਂ ਬੈਠੇ ਨੇ ਕਿ 6 ਮਹੀਨੇ ਵੀ ਇਹਨਾਂ ਨੂੰ ਹੱਸਦੇ ਚਿਹਰੇ, ਮੈਨ ਖੁਸ਼ ਮਿਜਾਜ, ਫਤਿਹਪੁਰੀ, ਤੇ ਲੱਗਦਾ ਕਿ ਇਹਨਾਂ ਦੇ ਮਨ ਦੇ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਕੀ ਕਹਿਣਾ ਚਾਹੋਗੇ?
ਇਹਦਾ ਦੇਖੋ ਜੀ, ਮੈਂ ਤਾਂ ਸਵਾਮੀ ਦਾ ਜੋ ਨਾ ਮੰਤਰੀ, ਜਿਹੜਾ ਮੰਤਰੀ ਸਵਾਮੀ ਜੀ, ਹੁਣ ਪੜ੍ਹਿਆ, ਉਹ ਕਹਿੰਦਾ ਤੂੰ ਸਿੰਘ ਨਾ ਕਿਤੇ ਇੱਥੋਂ ਇਹਨਾਂ ਨੂੰ ਪਾਰਟੀ ਨੂੰ ਵਿੱਚੋਂ ਗਵਾ ਨਾ ਲਈ, ਸਾਰੀ ਇਹਦਾ ਦੁਨੀਆ ਪਛਤਾਊਗੀ। ਹੁਣ ਆਪਣਾ ਇੱਕ punjab ਦਾ ਨਾਂ ਹੋ ਗਿਆ ਪਹਿਲੇ, ਇਹਦੇ ਨਾਲ punjab ਦਾ ਕੀ ਆ, ਸਾਰਾ ਇੰਡੀਆ ਇੱਕ ਦਾ ਤੁਰ ਪਿਆ, ਵਰਲਡ ਤੁਰ ਪਿਆ।
ਹਾਂਜੀ, ਵਰਲਡ ਲੈਵਲ ਤੇ ਗੱਲ
ਹੁਣ ਵਰਲਡ ਦੀਆਂ ਸਾਨੂੰ ਅਸੀਂ ਇਹ ਕਹਿੰਦੇ ਵੀ ਉਹਨਾਂ ਦੀਆਂ ਅਰਦਾਸਾਂ ਜਿਹੜੀਆਂ ਹਨਾ ਵਰਲਡਾਂ ਦੀਆਂ, ਅਸੀਂ ਸੌ ਜਾਂਦੇ ਹਾਂ ਪਰ ਉਹ ਵਿਚਾਰੇ ਸੌਂਦੇ ਨਹੀਂ ਰਾਤ ਨੂੰ, ਉਹ ਸਾਡੇ ਵੱਲ ਦੇਖੀ ਜਾਂਦੇ ਆ, ਚਿੰਤਾ ਕਰੀ।
ਚਿੰਤਾ ਚ
ਇੱਕ ਵਾਰ ਕੱਲ੍ਹ ਨੂੰ ਸਾਨੂੰ ਮੁੰਡਾ ਆਪਣੇ ਇੱਥੇ ਨਾਲ ਆ, ਉਹਦਾ ਮਾਮੇ ਦਾ ਫੋਨ ਆਇਆ, ਕਹਿੰਦਾ ਉੱਥੇ ਟਰੱਕ ਖੜ੍ਹੇ ਆ ਜਿੰਨੇ ਵੀ ਆ ਸਾਰੇ ਸੇਮ ਸੌਦਾ ਕਰ ਲਓ, ਮੈਂ ਪੈਸੇ ਤੁਹਾਨੂੰ ਪਾਉਣਾ। ਕਿੰਨਾ ਜਾਣੀ ਉਹਨਾਂ ਦਾ ਪਿਆਰ ਆ ਬਾਹਰ, ਉਹਨਾਂ ਨੂੰ ਨੀਂਦ ਨਹੀਂ, ਅਸੀਂ ਨੀਂਦ ਸਾਨੂੰ ਤਾਂ ਆਉਂਦੀ, ਉਹਨਾਂ ਨੂੰ ਨਹੀਂ ਆਉਂਦੀ ਹੈ।
ਕਿ ਬਿਲਕੁਲ ਖਰਚਾ ਕਰਨ ਨੂੰ ਤਿਆਰ ਹੈ। ਕੀ ਬਾਤ ਹੈ, ਬਿਲਕੁਲ
ਉਹ ਸਾਡੇ 'ਚ ਬਹੁਤ ਤੜਫਦੇ ਆ, ਅਰਦਾਸਾਂ ਕਰਦੇ ਆ, ਪਾਠ ਰੱਖੇ ਹੋ ਆ, ਕੋਈ ਕਹਿੰਦਾ ਮੈਂ ਸਧਾਰਨ ਪਾਠ ਚੱਲਦਾ, ਕਿਤੇ ਅਖੰਡ ਪਾਠ ਚੱਲਦੇ ਆ। ਇਹ ਦੇਖੋ ਕਿਰਪਾ ਉਹ ਮਹਾਰਾਜ ਦੀ ਆ।
ਬਿਲਕੁਲ।
ਇਹ ਆ ਜਿਹੜਾ ਅਸੀਂ ਤੁਸੀਂ ਵੀ ਦੇਖਿਆ, ਇੰਨੇ ਫੰਕਸ਼ਨ ਦੇਖੇ ਆਪਾਂ, ਇੰਨੀਆਂ ਚੀਜ਼ਾਂ, ਐਦਾਂ ਕੋਈ ਦੇਖਿਆ ਇੱਥੇ?
ਇਹ ਪਹਿਲੀ ਵਾਰੀ ਦੇਖਣ ਨੂੰ ਮਿਲਿਆ।
ਉੱਤੋਂ ਹੀ ਬਾਹਰ, ਉੱਤੋਂ ਹੀ ਦਾ ਬਾਬਾ ਹੀ ਵਰਤਾਈ ਜਾਂਦਾ, ਪਤਾ ਨਹੀਂ ਕਿੱਥੋਂ 36 ਪ੍ਰਕਾਰ ਦੇ ਭੋਜਨ ਹੀ ਸਾਨੂੰ ਮਿਲਦੇ ਆ, ਪਤਾ ਨਹੀਂ ਲੋਕਾਂ ਨੂੰ ਤਾਂ ਆਟਾ ਨਹੀਂ ਮਿਲਦਾ, ਇੱਥੇ ਸਾਨੂੰ ਤਾਂ ਬਦਾਮ ਤਾਂ ਪਿੰਨੀਆਂ ਨਹੀਂ ਸਾਤੋਂ ਖਾ ਨਹੀਂ ਆ। ਇੱਥੇ ਆ ਸਵੇਰੇ ਹੁਣ ਇੱਥੇ ਆ ਤੁਹਾਨੂੰ ਦਿਖਾ ਦਿਆਂ, ਆ ਦੇਖ ਲਿਆ, ਆ ਦੇ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਹਾਂਜੀ, ਕੀ ਬਾਤ, ਪਿੰਨੀਆਂ ਪਿੰਨੀਆਂ,
ਆ ਦੋ ਆ, ਨਹੀਂ ਆ ਦੇਖੋ, ਅਸੀਂ ਬਹੁਤ ਕਹਿੰਦੇ ਵੀ ਨਾ ਦਿਓ ਆ ਪਿੰਡੀਆਂ।
ਹਾਂ, ਕੀ ਬਾਤ ਹੈ, ਵਾਹ ਵਾਹ, ਹਾਂ ਬਿਲਕੁਲ ਬਿਲਕੁਲ।
ਦੇਖੋ ਇਹ ਰੱਬ ਦੀ ਕਿਰਪਾ ਨਹੀਂ। ਹਾਂ, ਇਹਦਾ ਡਿਬੇਟ ਲੈ ਲਓ ਥੋੜ੍ਹਾ ਜਿਹਾ ਹੋਰ ਕੋਈ।
ਇਸ ਸੰਘਰਸ਼ ਦੇ ਵਿੱਚ ਇਹ ਪੱਕੀ ਗੱਲ ਹੈ ਕਿ ਜਿੱਤ ਹਾਸਲ ਹੋਏਗੀ, ਫਤਿਹ ਹੋਏਗੀ, ਕਿਉਂਕਿ ਇਹਦੇ ਵਿੱਚ ਇੱਦਾਂ ਲੱਗਦਾ ਕਿ ਰੱਬ ਆਪ ਇਸ ਧਰਤੀ ਤੇ ਇਹ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ, ਪੰਜਾਬੀਆਂ ਦੇ ਨਾਲ ਆਪ ਆ ਕੇ ਖੜਾ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋ ਰਹੀ ਮਹਿਸੂਸ। ਔਰ ਘਰ ਜਿਹੜੇ ਬਣਾਏ ਨੇ ਟਰਾਲੀਆਂ ਦੇ ਬਿਲਕੁਲ ਨਿੱਘੇ ਨੇ। ਇਹ ਬਹੁਤ ਸਾਰੇ ਫੋਟੋਜ਼ ਵਾਇਰਲ ਹੋ ਰਹੀਆਂ ਜਿਹੜੀਆਂ ਦੇਸ਼ ਵਿਦੇਸ਼ ਦੇ ਵਿੱਚ ਕਿ ਟਰੈਕਟਰ ਦੇ ਥੱਲੇ ਬਜ਼ੁਰਗ ਬੈਠਾ ਹੱਥ ਤੇ ਰੱਖ ਕੇ ਰੋਟੀ ਖਾ ਰਿਹਾ। ਠੀਕ ਹੈ, ਪਹਿਲਾਂ ਇੱਦਾਂ ਥੋੜ੍ਹਾ ਜਿਹਾ ਪਹਿਲੇ ਸ਼ੁਰੂਆਤੀ ਦਿਨਾਂ ਦੇ ਵਿੱਚ ਹੋਇਆ ਸੀਗਾ, ਇੱਕਦਮ ਹੁਣ ਪ੍ਰਬੰਧ ਨੇ ਇਹਨਾਂ ਦੇ ਬਜ਼ੁਰਗ ਤੇ ਇਹ ਕਹਿ ਰਹੇ ਕਿ ਜੇ 6 ਮਹੀਨੇ ਵੀ ਲੱਗ ਜਾਣ ਸਾਨੂੰ ਕੋਈ ਫਰਕ ਨਹੀਂ। ਹੋਰ ਵੀ ਕਿਸਾਨ ਵੀਰ ਨੇ, ਥੋੜ੍ਹਾ ਅੱਗੇ ਨੂੰ ਆ ਜਾਓ, ਆਪਾਂ ਇੱਥੇ ਤੁਸੀਂ ਬੈਠੋ। ਕੀ ਕਹਿਣਾ ਚਾਹੋਗੇ ਕਿ ਇਸ ਟਰਾਲੀਆਂ ਵਾਲੇ ਘਰ ਦੇ ਵਿੱਚ ਬੈਠੇ, ਵੈਸੇ ਤਾਂ ਘਰੋਂ ਆਂਗਣ ਕਹਿੰਦੇ ਹੁੰਦੇ ਪਰਦੇਸ ਹੈ, ਘਰੋਂ ਬਾਹਰੇ ਪਰਦੇਸ ਹੈ, ਖੁਸ਼ੀ ਦੇ ਨਾਲ ਨਹੀਂ ਬੈਠੇ, ਕਿਤੇ ਨਾ ਕਿਤੇ ਤੁਸੀਂ ਨਿਰਾਸ਼ਾ ਜ਼ਾਹਰ ਕਰ ਰਹੇ ਹੋ ਸਰਕਾਰ ਦੇ ਉੱਤੇ, ਕੀ ਕਹਿਣਾ ਚਾਹੋਗੇ? ਕੀ ਅਪੀਲ, ਦਲੀਲ, ਕੀ ਤੁਸੀਂ ਸਰਕਾਰ ਤੋਂ ਮੰਗ ਕਰਨਾ ਚਾਹੋਗੇ ਅੱਜ ਦੇ ਇਸ ਮੀਡੀਆ ਦੇ ਰਾਹੀਂ?
ਕਿਉਂਕਿ ਪਹਿਲੋਂ ਤਾਂ ਇਹ ਮੈਂ ਰਣਧੀਰ ਸਿੰਘ, ਪਿੰਡ ਰੁੜਕੀ, ਜ਼ਿਲ੍ਹਾ ਜਲੰਧਰ, ਤੁਹਾਡਾ NKN TV ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜੇ ਤੁਸੀਂ ਸਾਡੇ ਕੋਲ ਰਾਤ ਨੂੰ ਦਿਨੇ ਆ ਕੇ ਸਾਡੀ ਜਿਹੜੀ ਇੱਕ ਗੱਲ ਆ ਵਰਲਡ ਦੇ ਵਿੱਚ ਤੁਸੀਂ ਲੈ ਕੇ ਜਾਂਦੇ ਆ। ਉਹਦੇ ਵੱਲੋਂ ਸਾਰੀ ਟੀਮ ਵੱਲੋਂ ਇਸ ਸਮੁੱਚੇ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। ਆਪਾਂ ਜਿਹੜੀਆਂ ਨੰਬਰ 2 ਬੇਨਤੀ ਕਰਦੇ ਆ, ਜਿਹੜੀ ਸਰਕਾਰ ਚੁਣਦੇ ਆ ਉਹ ਡੈਮੋਕ੍ਰੇਸੀ ਦਾ ਇੱਕ ਅਧਿਕਾਰ ਆ, ਆਪਾਂ ਵੋਟ ਪਾਉਂਦੇ ਇਹਨਾਂ ਨੂੰ। ਵੋਟ ਕਿਹਦੇ ਲਈ ਪਾਉਂਦੇ ਆ? ਆਪਣੇ ਸੁੱਖ ਸਹੂਲਤਾਂ ਲਈ। ਕਿਉਂਕਿ ਬਾਹਰਲੇ ਮੁਲਕਾਂ 'ਚ ਵੀ ਜਾਂਦੇ ਆ ਲੋਕੀ, ਜਦੋਂ ਤਾਂ ਸਾਡੀ ਵਾਰੀ ਆ ਜਾਂਦੀ ਆ ਉਸ ਟਾਈਮ ਤੇ ਕਹਿੰਦੇ ਸਾਡਾ ਮੁਲਕ ਜਿਹੜਾ ਵਿਕਸਿਤ ਹੈ ਨਹੀਂਗਾ। ਜਦੋਂ ਇਹਨਾਂ ਦੀਆਂ ਸਹੂਲਤਾਂ ਦੀ ਵਾਰੀ ਆਉਂਦੀ ਆ ਹਰ ਇੱਕ ਚੀਜ਼ ਦੀ, ਉਹ ਬਾਹਰਲੇ ਮੁਲਕਾਂ ਦੇ ਵਿੱਚ ਵੀ ਜਹਾਜ਼ ਹੈ ਨਹੀਂ ਜਿਹੜੇ ਜਿਹੜੇ ਮਹਿੰਗੇ ਖਰੀਦ ਕੇ ਆਪਣਾ ਐਸ਼ੋ ਆਰਾਮ ਕਰਦੇ ਆ। ਜਦੋਂ ਪਬਲਿਕ ਦੀ ਵਾਰੀ ਆਉਂਦੀ ਆ, ਹੁਣ ਇਹ ਸਾਡੇ ਲਈ ਤਿੰਨ ਖੇਤੀ ਕਾਨੂੰਨ ਇਹ ਲੈ ਕੇ ਆਏ ਆ। ਇਹ ਸਾਨੂੰ ਹੁਣ ਜਦ ਜ਼ਿਆਦਾ ਨਹੀਂ ਕਾਨੂੰਨ ਲਿਆਂਦਾ, ਉੱਦਾਂ ਹੀ ਇਹੀ ਸਮਝਾਈ ਜਾਂਦੇ ਬਹੁਤ ਵਧੀਆ ਆ, ਬਹੁਤ ਵਧੀਆ ਆ। ਜਦ ਕਿ ਜਿਹੜੇ ਭਾਜਪਾ ਦੇ ਲੀਡਰ ਆ ਇਹਨਾਂ ਨੂੰ ਤਾਂ ਇਹ ਨਹੀਂ ਪਤਾ, ਰਾਤੀ ਡਿਬੇਟ ਦੇ ਵਿੱਚ ਵੀ ਚੱਲਦਾ ਸੀ ਵੀ ਟਰੈਕਟਰ ਦਾ ਜਿਹੜੀ ਮੀਟਰ ਰੀਡਿੰਗ ਆ ਉਹ ਕਿੱਦਾਂ ਹੁੰਦੀ ਆ, ਉਹ ਮੀਟਰ ਨਾਲ ਚੱਲਦਾ ਹੈਗਾ, ਲੀਟਰ ਕਿਹੜੇ ਹਿਸਾਬ ਨਾਲ ਚੱਲਦਾ ਟਰੈਕਟਰ, ਇਹ ਇਹਨਾਂ ਨੂੰ ਪਤਾ ਤਾਂ ਕਿਸੇ ਚੀਜ਼ ਦਾ ਵੀ ਨਹੀਂਗਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਮਿਰਚ ਆ ਉਹ ਕਿਹੜੇ ਮਹੀਨੇ ਲਾਉਂਦੇ ਆ ਤਾਂ ਕਿਹੜੇ ਮਹੀਨੇ ਉਹਨੂੰ ਫਲ ਲੱਗਦਾ ਆ। ਇਹ ਸਮਝਾਉਂਦੇ ਸਾਨੂੰ ਉਹ ਬੰਦੇ ਆ।
ਆ ਰੋਟੀ ਵਾਲਾ ਕਿੱਥੇ ਰੱਖਿਆ?
ਹੁਣ ਜਿਹੜੀ ਜਿਹਦਾ ਲੇਡੀਜ਼ ਆ, ਸਾਨੂੰ ਰੋਟੀ ਨਹੀਂ ਪਕਾਉਣੀ, ਅਸੀਂ ਲੇਡੀ ਨੂੰ ਸਮਝਾਈਏ ਵੀ ਰੋਟੀ ਇੱਦਾਂ ਪਕਾਉਣੀ ਆ। ਉਹਨਾਂ ਦਾ ਤਾਂ ਇੱਕ ਜਿਹੜਾ ਸ਼ੁਰੂਆਤ ਤੋਂ ਕਿੱਤਾ ਆ ਉਹ ਉਹਨਾਂ ਨੂੰ ਅਸੀਂ ਥੋੜ੍ਹੀ ਸਮਝਾ ਸਕਦੇ, ਉਹ ਸਾਨੂੰ ਸਮਝਾ ਸਕਦੇ ਆ ਵੀ ਰੋਟੀ ਕਾਕਾ ਇੱਦਾਂ ਬਣਨੀ ਆ ਜਾ ਕੇ। ਇਹ ਸਾਨੂੰ ਉਲਟਾ ਚੀਜ਼ ਸਮਝਾਉਂਦੇ ਆ, ਜਿਹੜੀ ਚੀਜ਼ ਦਾ ਇਹਨਾਂ ਨੂੰ ਕੋਈ ਨੌਲੇਜ ਹੈ ਨਹੀਂ ਗੀ, ਉਹ ਸਾਡੇ ਤੇ ਥੋਪੀ ਜਾਂਦੇ ਆ ਕੇ ਇੱਦਾਂ।
ਮਤਲਬ ਜੀ ਕਿਸਾਨਾਂ ਦੀ ਸਲਾਹ ਲੈ ਕੇ ਇਹ ਕਾਨੂੰਨ ਬਣਾਉਣੇ ਚਾਹੀਦੇ ਸੀ।
ਹਾਂਜੀ, ਨੰਬਰ 2 ਜਿਹਦਾ ਫਿਲਮੀ ਐਕਟਰ ਲੈ ਆਂਦੇ, ਅਸੀਂ ਲੋਕੀ ਥੋੜ੍ਹਾ ਜਿਹਾ ਜਿੱਦਾਂ ਜ਼ਿਆਦਾ ਇਮੋਸ਼ਨ ਹੋ ਜਾਂਦੇ ਉਹ 'ਤੇ, ਅਸੀਂ ਫਿਲਮੀ ਐਕਟਰਾਂ ਦੁਆਲੇ ਲੱਗ ਜਾਂਦੇ ਹਾਂ, ਜਿੱਦਾਂ ਸ਼ਨੀ ਦਿਓਲ ਆ ਗਿਆ ਜਾਂ ਉਹ ਧਰਮਿੰਦਰ ਦਾ ਮੁੰਡਾ ਸੀਗਾ, ਉਹਨੂੰ ਵੋਟਾਂ ਪਾਤੀਆਂ। ਇਹਨਾਂ ਲੋਕਾਂ ਨੂੰ ਕੀ ਪਤਾ, ਇਹ ਤਾਂ ਇੱਕ ਜਿੱਦਾਂ ਤੁਸੀਂ ਫਿਲਮ ਦੇਖਦੇ ਆ ਉਹ 3 ਘੰਟਿਆਂ ਦੇ ਵਿੱਚ ਉੱਥੇ ਹੀ ਸਟੋਰੀ ਵਧੀਆ ਲੱਗਦੀ ਆ, ਜਦੋਂ ਹਕੀਕਤ ਤੌਰ 'ਤੇ ਤੁਸੀਂ ਵਰਤਦੇ ਆ ਤੁਹਾਨੂੰ ਫੇਰ ਪਤਾ ਲੱਗਦਾ ਵੀ ਜ਼ਿੰਦਗੀ ਕਿੱਦਾਂ ਵਿਚਰਨੀ ਜਾ ਕੇ। ਇਹ ਸਾਨੂੰ ਉਲਟੀਆਂ ਮੱਤਾਂ ਸਮਝਾਉਂਦੇ ਆ ਕੇ ਸਾਨੂੰ ਸਾਰੇ।
ਅਸੀਂ ਤਾਂ ਅਸੀਂ ਆਦੇ
ਇੱਥੇ ਦੇਖਣ ਦੇ ਵਿੱਚ ਆਂਦਾ ਕਿ ਜਿਵੇਂ ਪੰਜਾਬੀ ਜਗਾੜੂ ਤੇ ਜੱਟ ਜਗਾੜੂ, ਇਹ ਰੋਟੀਆਂ ਜਿਹੜੀਆਂ ਮੱਕੀ ਦੀਆਂ ਉਹ ਬਣਾਉਣੀਆਂ ਬੜੀਆਂ ਔਖੀਆਂ ਹੁੰਦੀਆਂ, ਤੇ ਰੋਟੀ ਮੱਕੀ ਦੀ ਵੇਲੀ ਕਿੱਦਾਂ ਜਾਂਦੀ ਨੇ, ਇੱਕ ਵੇਲਣਾ ਅਲੱਗ ਤਰੀਕੇ ਦਾ ਬਣਾਇਆ ਹੈਗਾ।
ਅਸੀਂ ਤਾਂ ਉਹਨੂੰ ਜੁਗਾੜ ਬਣਾਇਆ। ਇਹ ਸਾਨੂੰ ਮੋਦੀ ਆ ਦੱਸ ਦੇਵੇ ਵੀ ਆ ਕਿਹੜੀ ਚੀਜ਼ ਕੰਮ ਲਈ ਬਣਾਈ ਆ। ਕੋਈ ਉਹ ਇੱਕ ਤੇ ਦੱਸ ਦੇਵੇ ਵੀ ਆ ਕਿਹੜੇ ਲਈ।
ਕਿਆ ਬਾਤ ਹੈ ਜੀ। ਇਹ ਜਿਹੜੇ ਇਸ ਵੇਲੇ ਪ੍ਰੋਟੈਸਟ ਤੇ ਬੈਠੇ ਨੇ ਇਹ ਆਗੂ ਸਹਿਬਾਨ, ਉਹਨਾਂ ਦਾ ਇੱਕ ਜੁਗਾੜ ਹੈ। ਇਹ ਲੱਗਦਾ ਤਾਂ ਜਿੱਦਾਂ ਪਿੰਜਰਾ ਹੁੰਦਾ ਚੂਹਾ ਫੜਨ ਵਾਲਾ, ਇਹ ਇਦਾਂ ਲੱਗਦਾ। ਇਹਨਾਂ ਦਾ ਇਹ ਕਹਿਣਾ ਕਿ ਜੇ ਕਾਨੂੰਨ ਬਣਾਉਂਦੇ ਨੇ ਕਿਸਾਨਾਂ ਦੇ ਸੰਬੰਧ ਦੇ ਵਿੱਚ, ਇਹ ਦੱਸੇ ਜੁਗਾੜ ਕੀ ਹੈ, ਇਹ ਦੱਸਿਆ ਨਹੀਂ ਜਾਣਾ ਵੈਸੇ ਹੁਣ, ਕਿਉਂਕਿ ਦਰਸ਼ਕ ਦੇਖਦੇ ਨੇ, ਇਹ ਉਹਨਾਂ ਨੂੰ ਇਹ ਦੱਸ ਦਈਏ ਕਿ ਰੋਟੀ ਮੱਕੀ ਦੀ ਵੇਲਣ ਦੇ ਵਾਸਤੇ ਇੱਕ ਵੇਲਣਾ ਬਣਾਇਆ, ਕਿਉਂਕਿ ਮੱਕੀ ਦੀ ਰੋਟੀ ਆਦਮੀਆਂ ਦੇ ਲਈ ਬਣਾਉਣੀ ਥੋੜੀ ਔਖੀ ਹੁੰਦੀ। ਬਹੁਤ ਸਾਰੀਆਂ ਤਾਂ ਹੁਣ ਦੀਆਂ ਜਿਹੜੀਆਂ ਸਾਡੀਆਂ ਬੇਟੀਆਂ, ਭੈਣਾਂ, ਕੁੜੀਆਂ ਜਿਹੜੀਆਂ ਹੈਗੀਆਂ, ਲੜਕੀਆਂ, ਉਹ ਵੀ ਮੱਕੀ ਦੀ ਰੋਟੀ ਬਣਾਉਣੀ ਉਹਨਾਂ ਨੂੰ ਔਖਾ ਲੱਗਦਾ, ਪਰ ਇਹ ਜੱਟ ਜਗਾੜੂ ਇੱਥੇ ਸਾਬਤ ਕਰ ਦਿੱਤਾ ਤੇ ਇਹਨਾਂ ਨੇ ਮੱਕੀ ਦੀ ਰੋਟੀ ਜਿਹੜੀ ਵੇਲਣ ਦੇ ਵਾਸਤੇ ਇੱਥੇ ਪੇੜਾ ਕਰਕੇ ਰੱਖਿਆ ਜਾਂਦਾ, ਵਿੱਚ ਲਿਫਾਫਾ ਗੋਲ, ਇੱਥੋਂ ਦੱਬ ਕੇ ਤੇ ਇੱਥੋਂ ਦੱਬ ਦਿੱਤਾ ਜਾਂਦਾ, ਜਿਹਦੇ ਨਾਲ ਮੱਕੀ ਦੀ ਰੋਟੀ ਬਣਦੀ ਹੈਗੀ ਹੈ।
ਬਾਬਾ 15 ਪਤਾ ਨਹੀਂ ਉਹਨਾਂ ਨੂੰ ਗੋਲ ਗੋਲ ਬਣਨੀ ਆ ਬਸ ਇੱਕ ਘੰਟੇ 'ਚ।
ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ ਬੇਨਤੀ ਕਰਦਾ ਤੁਹਾਡੇ ਮੀਡੀਆ ਥਰੂ, ਜਿਹੜਾ ਜੱਟ ਦਾ ਦਿਮਾਗ ਆ ਨਾ, ਉਹ ਇੱਕ ਪ੍ਰਮਾਤਮਾ ਨੂੰ ਤੇ ਇਹੋ ਜਿਹੀ ਬਖਸ਼ਿਸ਼ ਕੀਤੀ ਆ ਵੀ ਜੇ ਤਾਂ ਦਿਮਾਗ ਚੱਲ ਗਿਆ ਤਾਂ ਉਹ ਭਾਖੜਾ ਤੋੜ ਦਊਗਾ, ਨਹੀਂ ਤਾਂ ਚਾਬੀ ਉਹਦੇ ਜੇਬ 'ਚ ਹੀ ਹੁੰਦੀ, ਸਾਰਾ ਟੱਬਰ ਹੀ ਖੜਕਾ ਛੱਡਦਾ ਵੀ ਚਾਬੀ ਮੈਂ ਇੱਥੇ ਰੱਖੀ ਸੀ ਆ ਕੇ।
ਹਾਂਜੀ, ਇੱਕ ਮਿੰਟ, ਬਹੁਤ ਬਹੁਤ ਧੰਨਵਾਦ ਜੀ। ਇਹ ਨੇ ਜੱਟ ਜਗਾੜੂ, ਪੰਜਾਬੀ ਜਗਾੜੂ ਦੀ ਰਿਪੋਰਟ, ਜਿਨ੍ਹਾਂ ਨੇ ਇੱਥੇ ਉੱਪਰ ਡਿਸ਼ ਦੇ ਅੰਦਰ ਟੈਲੀਵਿਜ਼ਨ ਲਾਇਆ ਹੈ, ਖਬਰਾਂ ਚੱਲਦੀਆਂ, ਗੁਰਬਾਣੀ ਚੱਲਦੀ ਆ, ਦਿਲ ਲਾ ਕੇ ਬੈਠੇ। ਮੈਨੂੰ ਲੱਗਦਾ ਨਹੀਂ ਕਿ ਇਹਨਾਂ ਦਾ ਘਰ ਨੂੰ ਜਾਣ ਨੂੰ ਦਿਲ ਕਰਦਾ ਹੋਵੇਗਾ। ਬਹੁਤ ਬਹੁਤ ਧੰਨਵਾਦ ਜੀ, ਦੇਖਦੇ ਰਹੋ NKN TV।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, 3D wallpaper ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ 3D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ 01826 266062 ਅਤੇ 98550 92934।